ਕਿ ਪੰਜਾਬ ਤੇ ਭਗਵੰਤ ਮਾਨ ਸਰਕਾਰ ਦੇ ਹਾਲਾਤ ਵੇਖੋ ਅੱਜ ਮੇਰੇ ਕੋਲ ਇਹ ਕਨਫਰਮਡ ਖਬਰ ਆਇਆ ਔਰ ਬੜੀ ਛੇਤੀ ਇਹ ਸਾਰੀ ਚੀਜ਼ ਪਬਲਿਕ ਡੋਮੇਨ 'ਚ ਆਈ ਜਾਣੀ ਹੈ ਕਿ ਕਿਵੇਂ ਬੈਭਵ ਕੁਮਾਰ ਜੁੜਾ ਚੀਫ ਮਿਨਿਸਟਰ ਸਾਫ ਦਾ ਚੀਫ ਮਿਨਿਸਟਰ ਕੇਜਰੀਵਾਲ ਸਾਹਿਬ ਦਾ ਹੋਇਸਦੀ ਰਿਹਾ ਔਰ ਜਿਹੜਾ ਅੰਦਰ ਫਿਰ ਜੇਲ੍ਹ 'ਚ ਵੀ ਰਹਿ ਕੇ ਆਇਆ ਜਿਨੇ ਦਿੱਲੀ ਦੇ 6 ਪਰਸਨ ਮੈਂਬਰ ਪਾਰਲੀਮੈਂਟ ਸਵਾਤੀ ਮਹੀਵਾਲ ਨੇ ਬੜਾ ਮਿਸਬੀਹੇਵ ਕੀਤਾ ਸੀ ਔਰ ਉਹਦੇ ਤੇ ਪਰਚਾ ਵੀ ਦਰਜ ਹੋਇਆ ਸੀ ਉਹਨੂੰ ਕਈ ਮਹੀਨੇ ਅੰਦਰ ਰਹਿਣਾ ਪਿਆ ਮੇਰਾ ਕਹਿਣ ਦਾ ਪਾਪ ਦਿੱਲੀ ਦਾ ਰਹਿਣ ਵਾਲਾ ਦਿੱਲੀ ਦਾ ਬਸ਼ਿੰਦਾ ਜਿਹਦੇ ਤੇ ਧੀਆ ਪੈਗਾਂ ਦੇ ਨਾਲ ਪਦ ਰਸੂਪੀਕਰਨ ਤੇ ਪਰਚੇ ਦਰਜ ਹੋਲ ਇਨਜਾਮ ਲੱਗੇ ਹੋਣ ਉਹ ਜੇਲ੍ਹ 'ਚ ਰਹਿਣਾ ਪਿਆ ਹੋਵੇ ਉਸ ਬੰਦੇ ਨੂੰ ਪੰਜਾਬ ਦੀ ਸਰਕਾਰ ਦੀ ਇਹ ਕੀ ਮਜਬੂਰੀ ਹੋ ਗਈ ਆ ਕਿ ਉਹ ਲੋ Z+ ਸਿਕਿਉਰਿਟੀ ਪੰਜਾਬ ਪੁਲਿਸ ਨੂੰ ਪ੍ਰੋਵਾਈਡ ਕਰੂਗੀ ਰਹਿਗਾ ਉਹ ਦਿੱਲੀ ਚ ਤੇ ਹਾਂ ਪੜਣਾ ਨਾਲ ਬਦਸਲੂਕੀ ਤੇ ਉਸ ਤੇ ਪਰਚਾ ਦਰਜ ਹੈ ਫॉर ਆਊਟਰੇਜਿੰਗ ਅ ਮੋਡਸਟੀ ਆਫ ਅ ਫॉर ਊਮਨ ਉਹ ਇਨਸਾਨ ਉਨ ਜੈਡ ਪਲੱਸ ਪੰਜਾਬ ਪੁਲਿਸ ਦੀ ਸਿਕਿਉਰਿਟੀ ਦਿੱਲੀ ਦੇ ਰਹਿਣ ਵਾਲੇ ਨੂੰ ਪ੍ਰੋਟੈਕਸ਼ਨ ਦੋ ਪੰਜਾਬ ਦੇ ਖਜ਼ਾਨੇ ਦੇ ਅੱਗੇ ਹਾਲਾਤ ਕੀ ਨੇ ਤੁਸੀਂ ਸਾਰੇ ਜਾਣਦੇ 4 ਲੱਖ ਕਰੋੜ ਦਾ ਪੰਜਾਬ ਕਰ ਜਾਈਆ ਪੰਜਾਬ ਚ ਲਾਅ ਐਂਡ ਆਰਡਰ ਤੈਛ ਮੈਸ਼ ਹੋ ਗਿਆ ਪੰਜਾਬੀਆਂ ਨੂੰ ਜਿਹੜੇ ਪੰਜਾਬ ਦੇ ਟੈਕਸ ਪੇਅਰਸ ਨੇ ਜਿਹੜੇ ਪੰਜਾਬ ਦੇ ਖਜ਼ਾਨੇ 'ਚ ਟੈਕਸ ਅਦਾ ਕਰਦੇ ਨੇ ਜਿਹੜੇ ਪੰਜਾਬ ਦੇ ਵਸਿੰਦਿਆਂ ਨੂੰ ਤਾਂ ਤੁਸੀਂ ਸਿਕਿਉਰਿਟੀ ਤੇ ਸੇਫਟੀ ਪ੍ਰੋਵਾਈਡ ਨਹੀਂ ਕਰ ਪਾਰੇ ਰੋਜ਼ ਉਹ ਗੈਂਗਸਟਰ ਦਾ ਦੇ ਫਰੋਤੀਆ ਦੇ ਟਾਰਗੇਟ ਕਿਲਿੰਗ ਦੇ ਸ਼ਿਕਾਰ ਹੁੰਦੇ ਆ ਬੜੀ ਉਹਨੇ ਥੋੜੇ ਚਿਰ ਪਹਿਲਾਂ ਜਿਹੜੇ ਬੰਬ ਪਲਾਸਟਾਨਿਆਂ 'ਚ ਹੋਏ ਜਾਂ ਜਿਹੜੇ ਜੈੰਤੀਪੁਰ ਮੇਰੇ ਹਲਕੇ 'ਚ ਨੇ ਪਪੂ ਜੈੰਤੀਪੁਰ ਦੇ ਘਰ 'ਚ ਗਰਨੇਡ ਦਾ ਹਮਲਾ ਹੋਇਆ ਹਿੰਦੂ ਸਿੱਖ ਏਕਤਾ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਸੁੱਤੀ ਹੈ ਮਗਰ ਦਿੱਲੀ ਇਹ ਇੱਕ ਇਨਸਾਨ ਨੂੰ ਸਿਕਿਉਰਿਟੀ ਦੇਣੇ ਨਾਲੇ ਬੜੀ ਜ਼ਰੂਰੀ ਸਿੱਧੂ ਮੂਸੇਵਾਲੇ ਦੀ ਤਾਂ ਵਟਰਾਉ ਕਰਤੀ ਜਿਹੜੇ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰ ਦਿਆਂਗੇ ਆ ਜੋੜੇ ਹੱਥ ਭਗਵਾਨ ਜੀ ਕੋ ਸ਼ਰਮ ਕਰ ਲਓ ਇਹ ਸ਼ਰਮ ਇਨਸਾਨ ਤੋਂ ਛੋਟੇ ਤੋਂ ਵੱਡਾ ਕੋਈ ਹੋ ਨਹੀਂ ਸਕਦਾ ਵਾਈਡ ਊਡ ਯੂ ਨੀਡ ਟੂ ਗਿਵ ਥਮ ਮੈਨ ਸਿਕਿਉਰਿਟੀ ਉਹ ਦਿੱਲੀ ਦਾ ਰਹਿਣ ਵਾਲਾ ਜੇ ਉਹ ਕੋਈ ਖਤਰਾ ਦਿੱਲੀ ਪੁਲਿਸੋਂ ਦੀ ਸੇਫਟੀ ਐਂਡ ਸਿਕਿਉਰਿਟੀ ਇਨਸ਼ੋਰ ਕਰੂਗੀ ਵਾਈ ਸ਼ੁੱਡ ਥ ਪੀਪਲ ਆਫ ਪੰਜਾਬ ਪੇ ਫੋਰ ਇਹਨੂੰ ਤੁਸੀਂ ਜੈਡ ਪਲਸ ਸਿਕਿਉਰਿਟੀ ਦਾ ਮਤਲਬ ਹੈ ਕਿ ਇਹਨੂੰ 60 ਤੋਂ 70 ਮੁਲਾਜ਼ਮ ਤੁਸੀਂ ਰਾਉਂਡ ਦਾ ਕਲੌਕ ਇਹਨੂੰ ਦੋਗੇ ਘਰ ਦੇ ਲਈ 8 ਇਹਦੇ ਲਈ 8 ਇਹਦੇ ਪਰਿਵਾਰ ਲਈ 8 ਗੱਡੀਆਂ 8 ਚੱਲਣੀਆਂ ਇਹਦੇ ਨਾਲ ਲੱਖਾਂ ਦਾ ਖਰਚਾ ਹਰ ਮਹੀਨੇ ਤੇ ਹੋਗਾ ਕੀ ਇਹ ਜਸਟੀਫਾਈਡ ਹੈ ਕਿ ਨਹੀਂ ਸੋ ਮੈਂ ਇਸ ਐਕਸ਼ਨ ਨੂੰ ਪੰਜਾਬ ਸਰਕਾਰ ਦੇ ਭਗਵੰਤਮਾਨ ਦੇ ਹੋਮ ਮਿਸਟਰ ਹੋਣ ਦੇ ਨਾਤੇ ਕੰਡੈਮਨ ਕਰਦਾ ਥਾੜਿਆਂ 'ਚ ਤੁਹਾਡੀ ਪੁਲਸ ਨਹੀਂ ਜੇਲਾ ਚ ਤੁਹਾਡੇ ਤੋਂ ਕਰਾਇਕ ਰੁਕ ਨਹੀਂ ਰਿਹਾ ਹਾਲਾਤ ਪੰਜਾਬ ਦੇ ਇੰਨੇ ਮਾੜੇ ਹੋਏ ਆ ਲੋਕ ਛੱਡ ਛੱਡ ਪੰਜਾਬ ਤੋਂ ਇੰਡਸਟਰੀ ਬਾਹਰ ਜਾ ਰਹੀ ਹੈ ਮਗਰ ਯੂ ਆਰ ਓਨਲੀ ਵਾਟ ਟੂ ਸਟਿਕ ਟੂ ਯਰ ਚੇਅਰ ਅਥੋਰਟੀ ਕੁਰਸੀ ਬਚੀ ਰਹੀ ਚਮਚੀ ਮਾਰੀ ਜਾਵਾ ਦਿੱਲੀ ਦੀ ਦਿੱਲੀ ਦੇ ਰਿਮੋਟ ਕੰਟਰੋਲ ਦਾ ਚੱਲਾ ਦਿੱਲੀ ਨੂੰ ਖੋਸ਼ ਰੱਖਾ ਪਰ ਪੰਜਾਬ ਦੀ ਕੋਈ ਫਿਕਰ ਨਾ ਕਰਾ ਇਸ ਲਈ ਇਸ ਵਹਿਬ ਕੁਮਾਰ ਸਿਕਿਉਰਿਟੀ ਦੇ ਨਾਮ ਸਮਝਦਾ ਪੰਜਾਬੀਆਂ ਵਾਸਤੇ ਸਾਡੇ ਸਾਰਿਆਂ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਕਿ ਜਿਹੜੀ ਪੰਜਾਬ ਦੀ ਜਰਖੇਸ ਧਰਤੀ ਤੇ ਪਿਆ ਭੈਣਾ ਦਾ ਸਤਿਕਾਰ ਕਰਨ ਵਾਲੀ ਧਰਤੀ ਅੱਜ ਉਸ ਇਨਸਾਨ ਨੂੰ Z+ ਸਿਕਿਉਰਟੀ ਪ੍ਰੋਵਾਈਡ ਕਰੋਗੀ ਮੈਂ ਤਾਂ ਪੰਜਾਬ ਪੁਲਿਸ ਨੂੰ ਅਪੀਲ ਕਰਦਾ ਕਿ ਭਾਈ ਤੁਸੀਂ ਬਾਈਕਾਟ ਕਰੋ ਇਹ ਜਿਹੇ ਫਲਸਫੇ ਲਿਆਂਦਾ ਕਿ ਇਹ ਜਿਹੇ ਲੋਕਾਂ ਨੂੰ ਸਿਕਿਉਰਟੀ ਦੇਣ ਦਾ ਮਤਲਬ ਕੋਈ